ਦੋਸਤੋ, ਅੱਜ ਗੱਲ ਕਰਾਂਗੇ ਮਾਲਵੇ ਦੇ ਮਸ਼ਹੂਰ ਪਿੰਡ ਚੀਮੇ ਦੇ ਮਸ਼ਹੂਰ ਖੋਏ ਦੀ, ਬਰਫੀ ਤੇ ਖੋਏ ਦੀ, ਕਿਉਂਕਿ ਚੀਮੇ ਵਾਲਿਆਂ ਦਾ ਜਿਹੜਾ ਸ਼ਰਮਾ ਡੇਅਰੀ ਵਾਲਿਆਂ ਦਾ ਖੋਆ ਤੇ ਬਰਫੀ ਆ ਤੇ ਦੁੱਧ ਦੇ ਬਣੇ ਹੋਏ ਹੋਰ ਪ੍ਰੋਡਕਟ ਆ ਨਾ, ਉਹ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਮਸ਼ਹੂਰ ਨੇ। ਇਹਨਾਂ ਦਾ ਬਣਾਇਆ ਹੋਇਆ ਖੋਆ, ਉਹ ਕਿਹੜਾ ਦੇਸ਼ ਹੈ ਜਿੱਥੇ ਨਹੀਂ ਪਹੁੰਚਿਆ? ਹਰ ਇੱਕ ਦੇਸ਼ ਦੇ ਪੰਜਾਬੀ ਵਸਿੰਦੇ ਜਿੱਥੇ ਵਸਦੇ ਆ, ਉੱਥੋਂ ਤੱਕ ਇਹਨਾਂ ਦੀ ਬਰਫੀ ਤੇ ਖੋਆ ਆਮ ਹੀ ਜਿਹੜਾ ਹੈਗਾ ਗੱਲਾਂ ਕਰਵਾ ਦਿੰਦਾ। ਤੇ ਇਹ ਐਡਾ ਵੱਡਾ ਨਾਂ ਐਵੇਂ ਨਹੀਂ ਬਣ ਜਾਂਦਾ। ਸਾਨੂੰ ਉਹਦੀ ਕੁਆਲਿਟੀ ਤੇ ਕੁਆਂਟਿਟੀ ਦੋਨਾਂ 'ਤੇ ਖਰਾ ਉਤਰਨ ਦੇ ਲਈ ਪੂਰਾ ਜ਼ੋਰ ਲਾਉਣਾ ਪੈਂਦਾ। ਤੇ ਵੱਡੀ ਖੁਸ਼ੀ ਦੀ ਗੱਲ ਇਹ ਆ ਪੰਜਾਬੀਆਂ ਲਈ ਕਿ ਡੇਅਰੀ ਪਹਿਲਾਂ ਪਿੰਡ ਦੇ ਵਿੱਚ ਹੁੰਦੀ ਸੀ ਤੇ ਹਰ ਇੱਕ ਬੰਦਾ ਜਦੋਂ ਬਾਜਾਖਾਨਾ ਰੋਡ ਤੋਂ ਲੰਘਦਾ ਸੀ ਤੇ ਤਕਰੀਬਨ ਹੀ ਘੋਲ ਹੋ ਜਾਂਦੀ ਸੀ ਯਾਰ ਵੀ ਪਿੰਡ 'ਚ ਕਿਹੜਾ ਜਾਊਗਾ। ਹੁਣ ਇਹ ਚੀਮਾ ਜਿਹੜੀ ਡੇਅਰੀ ਹੈ ਇਹਨਾਂ ਦੀ, ਬਿਲਕੁਲ ਮੇਨ ਰੋਡ ਬਰਨਾਲਾ ਤੋਂ ਬਾਜਾਖਾਨਾ ਜਿਹੜੀ ਰੋਡ ਆ, ਅੱਗੇ ਜਾ ਕੇ ਉਹ ਮੋਗੇ ਦੇ ਨੈਸ਼ਨਲ ਹਾਈਵੇ ਵੀ ਹੈ ਜਾਂਦਾ, ਉਹਦੇ ਬਿਲਕੁਲ ਉੱਪਰ ਆ ਗਈ ਹੈ, ਬਰਨਾਲੇ ਤੋਂ ਆਉਂਦੇ ਹੋਏ ਖੱਬੇ ਹੱਥ। ਇਸ ਕਰਕੇ ਅਸੀਂ ਜਿੰਨਾ ਇਹਨਾਂ ਦੀ ਕੁਆਲਿਟੀ ਤੇ ਕੁਆਂਟਿਟੀ ਨੂੰ ਵਾਚਿਆ, ਉਸ ਆਧਾਰ 'ਤੇ ਕਹਿ ਸਕਦੇ ਹਾਂ, ਕਿਉਂਕਿ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸੁਆਦੀ ਆ। ਪਰ ਅੰਦਰ ਜਾ ਕੇ ਇਹਨਾਂ ਦੇ ਪਸ਼ੂਆਂ ਵਾਲੇ ਹੱਥ 'ਤੇ ਵੇਖ ਕੇ ਲੱਗਿਆ ਯਾਰ ਵਾਕਈ ਕੋਈ ਨਾ ਕੋਈ ਤਾਂ ਨਾਂ ਹੈਗਾ, ਕੋਈ ਨਾ ਕੋਈ ਤਾਂ ਮਿਹਨਤ ਕੀਤੀ ਆ, ਐਵੇਂ ਨਹੀਂ ਬੱਲਿਆ ਦੁਨੀਆ 'ਚ ਨਾਂ ਬਣਦੇ। ਹੁਣ ਤੁਸੀਂ ਵੇਖੋਗੇ ਕਿ ਕਮ ਸੇ ਕਮ ਨਹੀਂ ਬਾਹਲਾ 1000 ਮੱਝ ਜਿਹੜੀ ਇਹਨਾਂ ਦੇ ਅੰਦਰ ਖੜ੍ਹੀ ਆ ਤੇ ਕਿੰਨੇ ਹੀ ਪ੍ਰਵਾਸੀ ਮਜ਼ਦੂਰ ਜਿਹੜੇ ਉੱਥੇ ਮਿਹਨਤ ਕਰੀ ਜਾਂਦੇ ਆ। ਉਹਨਾਂ ਨਾਲ ਵੀ ਜਦੋਂ ਗੱਲਬਾਤ ਕੀਤੀ ਤੇ ਪਤਾ ਲੱਗਿਆ ਵੀ ਦੁਨੀਆ ਦੇ ਹਰ ਇੱਕ ਕੋਨੇ ਵਿੱਚ ਆਲ ਵਰਲਡ ਇਹ ਜਾਂਦਾ। ਤੁਸੀਂ ਦੇਖੋ ਕਿੰਨਾ ਵਧੀਆ ਇਹਨਾਂ ਨੇ ਸਿਸਟਮ ਬਣਾਏ ਵੇ ਆ, ਗੋਬਰ ਗੈਸ ਪਲਾਂਟ ਬਣਾਏ ਵੇ ਆ, ਪਸ਼ੂਆਂ ਦੇ ਰਹਿਣ ਲਈ ਬਾਹਰ ਕਿੱਡਾ ਵਧੀਆ ਸਿਸਟਮ ਕੀਤਾ, ਠੀਕ ਆ। ਤੇ ਸਾਹਮਣੇ ਜਿੰਨੇ ਸ਼ੈੱਡ ਪਾਏ ਆ, ਸਾਰਿਆਂ ਦੇ ਵਿੱਚ ਹੀ ਤੁਸੀਂ ਵੇਖੋਗੇ 100-100, 200-200 ਮੱਝਾਂ ਖੜ੍ਹੀਆਂ, ਉਹਨਾਂ ਨੂੰ ਸਾਂਭਣ ਵਾਲੇ, ਸਾਫ਼ ਸਫਾਈ ਦਾ ਪ੍ਰਬੰਧ। ਤੇ ਇਹ ਸਾਰਾ ਕੁਛ ਤਾਂ ਹੀ ਮਿਕਦਾਰ 'ਤੇ ਪੂਰਾ ਉਤਰਦਾ ਜੇ ਬੰਦਾ ਆਪ ਇਹਦੇ ਵਿੱਚ ਖੁੱਭਿਆ ਹੋਵੇ। ਇਸ ਕਰਕੇ ਜਿਹੜੇ ਵੀਰ ਚੰਗੀ ਕੁਆਲਿਟੀ ਦਾ ਖੋਆ ਤੇ ਬਰਫੀ ਖਾਂਦੇ, ਕਿਉਂਕਿ ਖੋਆ ਪੰਜਾਬੀਆਂ ਦੀ ਮੈਂ ਸਮਝਦਾ ਸਾਗ ਦੇ ਵਾਂਗੂ ਇੱਕ ਇਹ ਆਦਤ ਆ ਜਾਂ ਉਹਨਾਂ ਦੀ ਇੱਕ ਖੁਰਾਕ ਆ, ਠੀਕ ਹੈ ਨਾ। ਤੇ ਕਹਿੰਦੇ ਉਹ ਪੰਜਾਬੀ ਨਹੀਂ ਹੋ ਸਕਦਾ ਜਿਹਨੇ ਖੋਆ ਨਾ ਖਾਧਾ ਹੋਵੇ, ਜਿਹਨੇ ਖੋਏ ਦੀਆਂ ਪਿੰਨੀਆਂ ਨਾ ਬਣਾਈਆਂ ਹੋਣ। ਤੁਸੀਂ ਦੇਖੋ, ਇਹ ਤਾਂ ਹੀ ਇੰਨਾ ਕੁਛ ਸੰਭਵ ਹੋ ਸਕਦਾ ਜੇ ਇੰਨੇ ਇਹਨਾਂ ਦੇ ਪਸ਼ੂ ਰੱਖੇ ਵੇ ਆ। ਤੇ ਆਓ ਆਪਾਂ ਅੱਗੇ ਜਾ ਕੇ ਗੱਲਾਂ ਬਾਤਾਂ ਵੀ ਕਰਦੇ ਹਾਂ, ਪੁੱਛਦੇ ਵੀ ਹਾਂ, ਠੀਕ ਹੈ ਨਾ, ਇਹਨਾਂ ਦੇ ਜਿਹੜੇ ਬੰਦੇ ਰੱਖੇ ਉਹਨਾਂ ਤੋਂ, ਪ੍ਰਵਾਸੀਆਂ ਤੋਂ, ਵੀ ਯਾਰ ਕੀ ਸਿਸਟਮ ਆ। ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇ ਤੁਹਾਨੂੰ ਸੱਚ ਵੀ ਵਿਖਾਵਾਂਗੇ ਵੀ ਯਾਰ ਵਾਕਈ ਜਿੱਥੇ ਦੁਨੀਆ ਦੇ ਵਿੱਚ ਨਕਲੀ ਦੁੱਧ, ਨਕਲੀ ਖੋਏ, ਨਕਲੀ ਕੁਆਲਿਟੀ ਆ, ਤੇ ਉੱਥੇ ਸੱਚ ਵੀ ਇੱਕ ਹੈਗਾ। ਸੁਣੋ।
कौन सा जिला यूपी में?
गोंडा जिला जी।
कितनी देर हो गई इधर काम करते हुए?
इधर हो गए, 5-6 साल हो गए जी।
अभी तो पूरा काम सीख गए होगे?
हाँ जी, हाँ जी।
प्योर एंड श्योर ਜਿਹੜੀ चीज़ है जहाँ से मिलती है ना?
हाँ जी, हाँ जी।
बिल्कुल प्योर मिलती है ना?
कहाँ कहाँ तक जाता? दुबई तक?
हाँ जी, हाँ जी।
और हिंदुस्तान में जाता है पूरा, बॉम्बे बॉम्बे तक?
हाँ, सारा कुछ जाता।
और जहाँ से यूरोप में भी, कनाडा, अमेरिका में भी जाता, आते लोग? ऑल वर्ल्ड जाता।
हाँ जी। वो कहाँ कहाँ भी हैंगे।
ਲਓ ਵੀ ਦੋਸਤੋ, ਇੱਕ ਸੱਚ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਤੁਸੀਂ ਆਪਦੀ ਇਮਾਨਦਾਰੀ ਨਾਲ ਕਿੰਨਾ ਪੂਰਾ ਉਤਰਦੇ ਹੋ ਤੇ ਆਪਦੀ ਜਿਹੜੀ ਸਤਰਕਤਾ ਦੇ ਨਾਲ, ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ। ਅਸੀਂ ਜ਼ਰੂਰ ਕੋਸ਼ਿਸ਼ ਕੀਤੀ ਹੈ ਇੱਕ ਸੱਚ ਤੁਹਾਨੂੰ ਵਿਖਾਉਣ ਦੀ ਕਿ ਜੇ ਖਾਣਾ ਚੰਗਾ ਖਾਓ, ਵਧੀਆ ਖਾਓ, ਮਾੜਾ ਖਾਣਾ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਮਾੜੀਆਂ ਅਲਾਮਤਾਂ ਲੈ ਕੇ ਆਊਗਾ। ਤੇ ਇਹ ਚੀਮੇ ਵਾਲਿਆਂ ਦੀ ਸ਼ਰਮਾ ਡੇਅਰੀ ਵਾਲਿਆਂ ਦਾ ਜਿਹੜਾ ਇੱਕ ਵੱਡਾ ਸੈਟਅਪ ਲਾਇਆ ਵਾ, ਠੀਕ ਹੈ ਨਾ, ਹੁਣ ਬਿਲਕੁਲ ਜਿਹੜਾ ਬਿਲਕੁਲ ਮੇਨ ਰੋਡ 'ਤੇ ਆ ਗਿਆ, ਉਹਦੇ ਬਾਰੇ ਤੁਹਾਨੂੰ ਸਾਰਾ ਸੱਚ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਤਾ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰਨੀ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।